ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਅਰਜਨ ਦੇਵ ਜੀ ਦੀਆਂ ਗੁਰੂ ਰਾਮਦਾਸ ਜੀ ਨੂੰ ਚਿੱਠੀਆਂ। ਇੱਕ ਦਿਨ ਲਾਹੌਰ ਵਿੱਚ ਆਪਣੇ ਸਿੱਖਾਂ ਨਾਲ ਗੱਲਬਾਤ ਕਰਦਿਆਂ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਿਤਾ ਜੀ ਦੇ ਲੰਬੇ ਵਿਛੋੜੇ ਦਾ ਦੁੱਖ ਪ੍ਰਗਟ ਕੀਤਾ, ਜੋ ਉਹ ਅਨੁਭਵ ਕਰ ਰਹੇ ਸੀ। ਤਾਂ ਉਹਨਾਂ ਨੇ ਸਲਾਹ ਦਿੱਤੀ ਕਿ ਗੁਰੂ ਜੀ ਨੂੰ ਚਿੱਠੀ ਲਿਖ ਭੇਜੋ ਕਿ ਆਪ ਨੂੰ ਬੁਲਾ ਭੇਜਣ। ਅਰਜਨ ਦੇਵ ਜੀ ਨੂੰ ਇਹ ਰਾਏ ਚੰਗੀ ਲੱਗੀ ਤੇ ਉਹ ਕਹਿਣ ਲੱਗੇ ਕਿ ਭਾਵੇਂ ਗੁਰੂ ਜੀ ਸਾਨੂੰ ਭੁੱਲ ਗਏ ਜਾਪਦੇ ਨੇ, ਪਰ ਅਸੀਂ ਉਹਨਾਂ ਨੂੰ ਕਦੀ ਨਹੀਂ ਭੁਲਾਇਆ। ਫਿਰ ਅਰਜਨ ਦੇਵ ਜੀ ਨੇ ਆਪਣੇ ਪਿਤਾ ਜੀ ਨੂੰ ਇਹ ਪਹਿਲੀ ਚਿੱਠੀ ਲਿਖੀ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨਾ ਉਤਰੇ ਸ਼ਾਂਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਉ। ਇਹ ਚਾਰ ਤੁਕਾਂ ਲਿਖ ਕੇ ਅਰਜਨ ਦੇਵ ਜੀ ਨੇ ਇੱਕ ਸਿੱਖ ਹੱਥ ਗੁਰੂ ਜੀ ਪਾਸ ਘੱਲੀਆਂ। ਜਦੋਂ ਸਿੱਖ ਅੰਮ੍ਰਿਤਸਰ ਪੁੱਜਾ ਤਾਂ ਗੁਰੂ ਜੀ ਉਸ ਸਮੇਂ ਦੁਪਹਿਰ ਮਗਰੋਂ ਵਿਸ਼ਰਾਮ ਕਰ ਰਹੇ ਸੀ। ਪ੍ਰਿਥੀਏ ਨੇ ਪਛਾਣ ਲਿਆ ਕਿ ਹਰਕਾਰਾ ਉਹੀ ਸੇਵਕ ਹੈ ਜਿਹੜਾ ਅਰਜਨ ਦੇਵ ਜੀ ਨਾਲ ਲਾਹੌਰ ਗਿਆ ਸੀ। ਪ੍ਰਿਥੀਏ ਨੇ ਉਸ ਨੂੰ ਬੁਲਾ ਕੇ ਪੁੱਛਿਆ ਕਿ ਕੀ ਤੂੰ ਕੋਈ ਪੱਤਰ ਲਿਆਂਦਾ? ਸਿੱਖ ਹਰਕਾਰੇ ਨੇ ਉੱਤਰ ਦਿੱਤਾ ਕਿ ਹਾਂ ਜੀ, ਮੈਂ ਪੱਤਰ ਲਿਆਂਦਾ, ਤੇ ਬਿਨਾਂ ਸ਼ੱਕ ਸ਼ੁਬੇ ਦੇ ਉਸਨੇ ਉਹ ਪੱਤਰ ਪ੍ਰਿਥੀਏ ਨੂੰ ਦੇ ਦਿੱਤਾ। ਜਦ ਪ੍ਰਿਥੀਏ ਨੇ ਇਹ ਪੱਤਰ ਪੜ੍ਹਿਆ ਤਾਂ ਉਸ ਦਾ ਦਿਲ ਈਰਖਾ ਨਾਲ ਭਰ ਗਿਆ। ਉਸ ਨੂੰ ਪਤਾ ਸੀ ਕਿ ਮੈਂ ਆਪ ਇਹ ਤੁਕਾਂ ਕਦੇ ਨਹੀਂ ਲਿਖ ਸਕਦਾ, ਤੇ ਉਸ ਨੂੰ ਇਹ ਵੀ ਡਰ ਸੀ ਜੇਕਰ ਗੁਰੂ ਜੀ ਨੇ ਇਹ ਪੱਤਰ ਵੇਖ ਲਿਆ ਤਾਂ ਉਹ ਆਪਣੀ ਥਾਂ ਗੱਦੀ ਉੱਤੇ ਗੁਰੂ ਅਰਜਨ ਦੇਵ ਜੀ ਨੂੰ ਥਾਪ ਦੇਣਗੇ। ਇਸ ਲਈ ਪ੍ਰਿਥੀਏ ਨੇ ਉਹ ਪੱਤਰ ਲੁਕਾ ਲਿਆ ਤੇ ਗੁਰੂ ਜੀ ਦੇ ਨਾਂ ਤੇ ਜ਼ਬਾਨੀ ਉੱਤਰ ਭੇਜ ਦਿੱਤਾ ਕਿ ਅਰਜਨ ਦੇਵ ਜੀ ਨੂੰ ਆਖੀਂ ਕਿ ਉਹ ਲਾਹੌਰ ਹੀ ਰਹਿਣ ਤੇ ਜਦ ਤੱਕ ਸੱਦਾ ਨਾ ਘੱਲੀਏ ਉਹ ਨਾ ਆਉਣ। ਜਦ ਅਰਜਨ ਦੇਵ ਜੀ ਨੂੰ ਇਹ ਸੰਦੇਸ਼ ਪੁੱਜਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਪ੍ਰਿਥੀਏ ਨੇ ਘੱਲਿਆ, ਨਾ ਕਿ ਸਾਡੇ ਪਿਤਾ ਗੁਰੂ ਜੀ ਨੇ, ਤੇ ਹਰਕਾਰੇ ਪਾਸੋਂ ਪੁੱਛਣ ਨਾਲ ਸਾਰੀ ਗੱਲ ਦਾ ਭੇਦ ਖੁੱਲ੍ਹ ਗਿਆ। ਅਰਜਨ ਦੇਵ ਜੀ ਨੇ ਦੂਜੀਆਂ ਚਾਰ ਤੁਕਾਂ ਲਿਖੀਆਂ ਤੇ ਕਰੜਾ ਹੁਕਮ ਦੇ ਕੇ ਕਿਹਾ ਕਿ ਇਹ ਪੱਤਰ ਕੇਵਲ ਗੁਰੂ ਜੀ ਨੂੰ ਦੇਣਾ, ਤੇ ਹਰਕਾਰੇ ਨੂੰ ਪੱਤਰ ਦੇ ਕੇ ਤੋਰ ਦਿੱਤਾ।
ਇਹ ਚਾਰ ਤੁਕਾਂ ਸੀ: ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸ੍ਰਿੰਗ ਪਾਣੀ, ਧੰਨ ਸੋ ਦੇਸ ਜਹਾ ਤੂੰ ਬਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਉ। ਹਉ ਘੋਲੀ ਹਉ ਘੋਲੀ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਪ੍ਰਿਥੀਆ ਪਹਿਲਾਂ ਹੀ ਅਰਦਾਸੀਏ ਤਾਈਂ ਤਾੜ ਲਾਈ ਬੈਠਾ ਸੀ ਤੇ ਅਰਜਨ ਦੇਵ ਜੀ ਦਾ ਦੂਜਾ ਪੱਤਰ ਉਸਨੇ ਬਦੋ-ਬਦੀ ਖੋਹ ਲਿਆ ਤੇ ਪੜ੍ਹ ਕੇ ਉਹ ਪਹਿਲਾਂ ਨਾਲੋਂ ਵੀ ਵੱਧ ਕ੍ਰੋਧਵਾਨ ਹੋਇਆ ਤੇ ਆਪਣੇ ਪਿਤਾ ਜੀ ਵੱਲੋਂ ਉਸ ਨੂੰ ਦੂਜਾ ਸੁਨੇਹਾ ਭੇਜਿਆ ਕਿ ਤੁਸੀਂ ਅਜੇ ਕੁਝ ਚਿਰ ਲਈ ਲਾਹੌਰ ਹੀ ਰਹੋ ਤੇ ਆਗਿਆ ਬਿਨਾਂ ਨਾ ਆਓ, ਅਸੀਂ ਆਪ ਛੇਤੀ ਤੁਹਾਨੂੰ ਲੈਣ ਲਈ ਆਵਾਂਗੇ। ਪ੍ਰਿਥੀਏ ਨੇ ਸਿੱਖ ਨੂੰ ਕਿਹਾ ਕਿ ਇਹ ਸੰਦੇਸ਼ ਛੇਤੀ ਲੈ ਜਾ, ਨਹੀਂ ਤਾਂ ਗੁਰੂ ਜੀ ਗੁੱਸੇ ਹੋਣਗੇ। ਪ੍ਰਿਥੀਏ ਨੂੰ ਅਸਲ ਵਿੱਚ ਇਹ ਡਰ ਸੀ ਕਿ ਜੇਕਰ ਉਹ ਚਿੱਠੀਆਂ ਲਿਆਉਣ ਵਾਲਾ ਸਿੱਖ ਬਹੁਤ ਚਿਰ ਅੰਮ੍ਰਿਤਸਰ ਠਹਿਰਿਆ ਤਾਂ ਹੋ ਸਕਦਾ ਕਿ ਗੁਰੂ ਜੀ ਨੂੰ ਇਸ ਸਾਰੇ ਛਲ ਦਾ ਪਤਾ ਲੱਗ ਜਾਵੇ ਜੋ ਪ੍ਰਿਥੀਆ ਕਰ ਰਿਹਾ ਸੀ। ਉਹ ਸਿੱਖ ਨੇ ਲਾਹੌਰ ਪਹੁੰਚ ਕੇ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਪ੍ਰਿਥੀਏ ਨੇ ਚਿੱਠੀ ਲੈ ਲਈ ਹੈ। ਫਿਰ ਗੁਰੂ ਅਰਜਨ ਦੇਵ ਜੀ ਦੀਆਂ ਤੀਜੀਆਂ ਚਾਰ ਤੁਕਾਂ ਲਿਖ ਕੇ ਉਹਨਾਂ ਆਪਣੇ ਪਿਤਾ ਜੀ ਨੂੰ ਘੱਲੀਆਂ। ਤੀਜੀ ਚਿੱਠੀ ਤੇ ਪ੍ਰਿਥੀਏ ਦੀ ਪੋਲ ਖੁੱਲ੍ਹਣਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ। ਮੋਹਿ ਰੈਣ ਨ ਬਿਹਾਵੇ ਨੀਂਦ ਨ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਕੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਉ। ਇਸ ਚਿੱਠੀ ਉੱਤੇ ਅਰਜਨ ਦੇਵ ਜੀ ਨੇ ਅੰਕ 3 ਲਿਖਣ ਦਾ ਖਾਸ ਰੱਖਿਆ ਤਾਂ ਕਿ ਉਹਨਾਂ ਦੇ ਪਿਤਾ ਜੀ ਨੂੰ ਪਤਾ ਲੱਗ ਜਾਵੇ ਕਿ ਦੋ ਹੋਰ ਚਿੱਠੀਆਂ ਪਹਿਲਾਂ ਘੱਲੀਆਂ ਜਾ ਚੁੱਕੀਆਂ ਨੇ। ਇਸ ਵਾਰ ਅਰਜਨ ਦੇਵ ਜੀ ਨੇ ਅਰਦਾਸੀਏ ਨੂੰ ਢਾਢੀ ਪਕਿਆਈ ਕੀਤੀ ਕਿ ਪੱਤਰ ਕੇਵਲ ਗੁਰੂ ਜੀ ਦੇ ਹੱਥ ਵਿੱਚ ਹੀ ਦੇਣਾ। ਪ੍ਰਿਥੀਆ ਪਹਿਲਾਂ ਵਾਂਗ ਤੀਜੇ ਪੱਤਰ ਨੂੰ ਰੋਕਣ ਲਈ ਵੀ ਉਡੀਕ ਕਰ ਰਿਹਾ ਸੀ। ਹੁਣ ਹਰਕਾਰਾ ਵੀ ਸਾਵਧਾਨ ਸੀ। ਉਹ ਪ੍ਰਿਥੀਏ ਨੂੰ ਵੇਖ ਕੇ ਲੁਕ ਗਿਆ। ਪ੍ਰਿਥੀਆ ਹਰ ਵੇਲੇ ਤਾਂ ਰਾਖੀ ਨਹੀਂ ਸੀ ਰੱਖ ਸਕਦਾ। ਜਦੋਂ ਆਪਣੇ ਘਰ ਗਿਆ ਤਾਂ ਹਰਕਾਰਾ ਸਿੱਖ ਮੌਕਾ ਪਾ ਕੇ ਗੁਰੂ ਜੀ ਪਾਸ ਚਲਾ ਗਿਆ ਤੇ ਉਹਨਾਂ ਨੂੰ ਸਾਹਿਬਜ਼ਾਦੇ ਅਰਜਨ ਦੇਵ ਜੀ ਦਾ ਪੱਤਰ ਦੇ ਦਿੱਤਾ। ਜਦੋਂ ਗੁਰੂ ਜੀ ਨੇ ਚਿੱਠੀ ਵੇਖੀ ਤਾਂ ਉਹਨਾਂ ਦਾ ਧਿਆਨ ਲਿਖੇ ਹੋਏ ਅੰਕ 3 ਤੇ ਜਾ ਪਿਆ, ਪਰ ਉਹਨਾਂ ਨੂੰ ਕੇਵਲ ਇਹੋ ਪੱਤਰ ਮਿਲਿਆ ਸੀ।
ਚਿੱਠੀ ਲਿਆਉਣ ਵਾਲੇ ਸਿੱਖ ਨੇ ਪਹਿਲਾਂ ਵਰਤੀ ਹੋਈ ਸਾਰੀ ਗੱਲ ਸੁਣਾ ਦਿੱਤੀ। ਗੁਰੂ ਜੀ ਨੂੰ ਬੜਾ ਗੁੱਸਾ ਆਇਆ। ਪ੍ਰਿਥੀਆ, ਜੋ ਕਿ ਗੁਰੂ ਜੀ ਦੀ ਹਜ਼ੂਰੀ ਤੋਂ ਬਹੁਤ ਚਿਰ ਲਾਂਭੇ ਨਹੀਂ ਸੀ ਰਹਿਣਾ ਚਾਹੁੰਦਾ, ਠੀਕ ਉਸੇ ਵੇਲੇ ਜਦੋਂ ਚਿੱਠੀ ਲਿਆਉਣ ਵਾਲਾ ਸਿੱਖ ਨੇ ਆਪਣੀ ਗੱਲ ਖਤਮ ਕੀਤੀ ਤਾਂ ਉਹ ਉੱਥੇ ਆ ਗਿਆ। ਗੁਰੂ ਜੀ ਨੇ ਪ੍ਰਿਥੀਏ ਪਾਸੋਂ ਪੁੱਛਿਆ ਕਿ ਪਹਿਲੀਆਂ ਦੋ ਚਿੱਠੀਆਂ ਕਿੱਥੇ ਨੇ? ਪ੍ਰਿਥੀਆ ਕਹਿਣ ਲੱਗਾ ਕਿ ਮੈਨੂੰ ਚੇਤਾ ਨਹੀਂ ਕਿੱਥੇ ਰੱਖੀਆਂ ਗਈਆਂ ਨੇ, ਮੈਂ ਲੱਭ ਕੇ ਲਿਆਉਂਦਾ। ਗੁਰੂ ਜੀ ਨੇ ਤਿੰਨ ਵਾਰ ਪੁੱਛਿਆ ਕਿ ਕੀ ਤੈਨੂੰ ਪਤਾ ਨਹੀਂ ਚਿੱਠੀਆਂ ਕਿੱਥੇ ਨੇ? ਪ੍ਰਿਥੀਏ ਨੇ ਤਿੰਨ ਵਾਰ ਗੁਰੂ ਜੀ ਦੇ ਪਵਿੱਤਰ ਚਰਨਾਂ ਦੀ ਸੌਗੰਧ ਖਾ ਕੇ ਕਿਹਾ ਕਿ ਮੈਨੂੰ ਬਿਲਕੁਲ ਨਹੀਂ ਪਤਾ। ਤਾਂ ਗੁਰੂ ਜੀ ਉਸਦੇ ਦਿਲ ਦਾ ਭੇਦ ਬੁੱਝ ਕੇ ਪ੍ਰਿਥੀਏ ਨੂੰ ਕਹਿਣ ਲੱਗੇ ਕਿ ਤੂੰ ਘਰ ਆਪਣੇ ਕੋਟ ਦੀ ਜੇਬ ਵਿੱਚ ਚਿੱਠੀਆਂ ਲੁਕਾਈਆਂ ਹੋਈਆਂ ਨੇ। ਗੁਰੂ ਜੀ ਨੇ ਇੱਕ ਸੇਵਕ ਨੂੰ ਪ੍ਰਿਥੀਏ ਦੇ ਘਰ ਭੇਜਿਆ ਤੇ ਕਿਹਾ ਕਿ ਉਸਦੀ ਇਸਤਰੀ ਨੂੰ ਕਹੋ ਕਿ ਪ੍ਰਿਥੀਏ ਦਾ ਕੋਟ, ਜਿਹੜਾ ਕੰਧ ਦੀ ਕਿੱਲੀ 'ਤੇ ਟੰਗਿਆ ਹੋਇਆ, ਉਹ ਭੇਜ ਦੇਵੇ। ਸੇਵਕ ਕੋਟ ਲੈ ਆਇਆ ਤੇ ਦੋਵੇਂ ਗੁੰਮੀਆਂ ਹੋਈਆਂ ਚਿੱਠੀਆਂ ਕੋਟ ਦੀ ਜੇਬ ਵਿੱਚੋਂ ਨਿਕਲ ਆਈਆਂ। ਤਦੋਂ ਭਾਈ ਬੁੱਢਾ ਜੀ ਨੇ ਗੁਰੂ ਜੀ ਦੀ ਆਗਿਆ ਨਾਲ ਸਭ ਸੰਗਤ ਵਿੱਚ ਪ੍ਰਿਥੀਏ ਦੀ ਨੀਚਤਾ ਪ੍ਰਗਟ ਕੀਤੀ। ਪ੍ਰਿਥੀਆ ਡਾਢਾ ਸ਼ਰਮਿੰਦਾ ਹੋਇਆ। ਨਾ ਹੀ ਉਸ ਨੂੰ ਬਚਾਅ ਲਈ ਕੋਈ ਬਹਾਨਾ ਲੱਭਦਾ ਸੀ ਤੇ ਨਾ ਹੀ ਮਾਫ਼ੀ ਮੰਗਣ ਨਾਲ ਬਖਸ਼ਿਆ ਜਾ ਸਕਦਾ ਸੀ। ਗੁਰੂ ਜੀ ਕਹਿਣ ਲੱਗੇ, ਪ੍ਰਿਥੀਏ ਦਾ ਕਪਟ ਸਿੱਖਾਂ ਦੇ ਸਾਹਮਣੇ ਉਘੜ ਗਿਆ। ਇਹ ਇੱਕ ਪ੍ਰੀਖਿਆ ਕੀਤੀ ਗਈ ਹੈ ਕਿ ਪ੍ਰਿਥੀਆ ਖਰਾ ਹੈ ਜਾਂ ਖੋਟਾ ਹੈ, ਗੁਰੂ ਜੀ ਦਾ ਆਗਿਆਕਾਰੀ ਹੈ ਜਾਂ ਅਵਗਿਆਕਾਰੀ।